ਚੰਤ ਜਰਨੈਲ ਸਿੰਘ ਭਿੰਡਰਾਂਵਾਲਾ ਇਸ ਸਦੀ ਦੇ ਵਿੱਚ ਉਹਨਾਂ ਹੀ ਕੌਮੀ ਹੀਰੋ ਜਿਹੜੇ ਹੋਏ ਨੇ ਉਹਨਾਂ ਦੀ ਲੜੀ 'ਚ ਹੈ ਤੇ ਮੇਰੇ ਖਿਆਲ 'ਚ ਉਹਨਾਂ ਨੇ ਸਾਨੂੰ ਜਾਗਰਤ ਕਰਨ ਲਈ ਜੋ ਕੁਛ ਕੀਤਾ ਹੈ ਇਤਿਹਾਸ ਦੇ ਵਿੱਚ ਉਹਨਾਂ ਦਾ ਨਾਂ ਇਸੇ ਤਰੀਕੇ ਨਾਲ ਜ਼ਰੂਰ ਲਿਆ ਜਾਊਗਾ ਕਿ ਜਿਹੜੀ ਕੌਮ ਆਪਣੇ ਫਲਸਫੇ ਨੂੰ ਭੁੱਲ ਚੁੱਕੀ ਸੀ ਜਿਹੜੀ ਕੌਮ ਆਪਣੇ ਜੋ ਧਾਰਮਿਕ ਨਿਸ਼ਾਨਾ ਹੈ ਸਮਾਜਿਕ ਨਿਸ਼ਾਨਾ ਹੈ ਇਹ ਧਾਰਮਿਕ ਨਿਸ਼ਾਨਾ ਕੋਈ ਵੱਖਰਾ ਨਹੀਂ ਹੁੰਦਾ ਸਮਾਜ ਸਿਰਜਣ ਦਾ ਨਿਸ਼ਾਨਾ ਉਹਦੇ ਬਾਰੇ ਸੁਚੇਤ ਨਹੀਂ ਸੀ ਉਹਨਾਂ ਨੇ ਸੁਚੇਤ ਕਰਨ ਲਈ ਆਪਣੀ ਪੂਰੀ ਵਾਹ ਲਾਈ ਇਹਦੋਂ ਵੱਡੀ ਗੱਲ ਉਹ ਜਿਹੜੀ ਜਦੋਂ ਉਹਨੇ ਸ਼ੁਰੂ ਹੀ ਸੰਤਾਂ ਨੇ ਕੀਤੀ ਸੀ ਸੰਤ ਜਰਨੈਲ ਸਿੰਘ ਜੀ ਖਾਲਸਾ ਭੰਡਾਰਾ ਵਾਲਿਆਂ ਨੇ ਕਿ ਅਸੀਂ ਗੁਲਾਮ ਆ ਤੇ ਇਹਦੇ ਵਿੱਚੋਂ ਸ਼ਾਰੇ ਅਰਥ ਨਿਕਲਦੇ ਸੀ ਕਿ ਅਸੀਂ ਆਜ਼ਾਦ ਹੋਣਾ ਚਾਹੁੰਦੇ ਚਾਹੇ ਉਹਨਾਂ ਮੂੰਹੋਂ ਕੁਝ ਵੀ ਨਹੀਂ ਸੀ ਆਖਿਆ ਤੇ ਮੇਰੇ ਖਿਆਲ ਚ ਉਹਨਾਂ ਦੀ ਕੁਰਬਾਨੀ ਸਿੱਖਾਂ ਦੇ ਭਾਰਤ ਨਾਲ ਸਬੰਧਾਂ ਨੂੰ ਮੋੜ ਪਰਿਭਾਸ਼ਿਤ ਕਰਨ ਵਾਸਤੇ ਅੱਜ ਬਹੁਤ ਹੀ ਘਾਰਗਰ ਸਾਬਤ ਹੋਈ ਆ ਤੇ ਕਈ ਪਰੰਪਲਿਖੇ ਦੂਰ ਕਰਨ ਲਈ ਉਹਨਾਂ ਦੀ ਸ਼ਹਾਦਤ ਖੌਮ ਦੇ ਕੰਮ ਆਈ ਆ ਉਹਨਾਂ ਦਾ ਨਾਮ ਇਤਿਹਾਸ ਦੇ ਵਿੱਚ ਵਿਸ਼ੇਸ਼ ਮਹੱਤਵ ਰੱਖੇਗਾ